ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਜਸਪਾਲ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਅੰਮ੍ਰਿਤਪੁਰ ਥਾਣਾ ਤਲਵੰਡੀ ਚੌਧਰੀਆਂ ਵਜੋਂ ਹੋਈ ਹੈ, ਜੋ ਸ਼ਾਦੀਸ਼ੁਦਾ ਸੀ ਅਤੇ ਉਸ ਦੀ ਇੱਕ ਡੇਢ ਮਹੀਨੇ ਦੀ ਛੋਟੀ ਬੱਚੀ ਵੀ ਹੈ। ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਜਸਪਾਲ ਸਿੰਘ ਸਤਾਈ ਕਪੂਰਥਲਾ ਤੋਂ ਕੰਮ ਕਰਕੇ ਮੰਗਲਵਾਰ ਕਰੀਬ ਸਵੇਰੇ ਗਿਆਰਾਂ ਵਜੇ ਘਰ ਵਾਪਸ ਜਾ ਰਿਹਾ ਸੀ। ਇਸ ਦੌਰਾਨ ਜਦੋਂ ਉਹ ਮੁੰਡੀ ਮੋੜ ਤੋਂ ਅੱਗੇ ਗੋਇੰਦਵਾਲ ਸਾਹਿਬ ਮਾਰਗ ਤੇ ਪੁੱਜਾ ਤਾਂ ਸਾਹਮਣੇ ਤੋਂ ਆਉਂਦੀ ਇੱਕ ਪ੍ਰਾਈਵੇਟ ਬੱਸ ਨਾਲ ਉਸ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਜਸਪਾਲ ਦੇ ਗੰਭੀਰ ਸੱਟਾਂ ਲੱਗੀਆਂ। ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਦਾ ਆਰੋਪ ਹੈ ਕਿ ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਮਾਮਲੇ ਨੂੰ ਲੈ ਕੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਥਾਣਾ ਤਲਵੰਡੀ ਚੌਧਰੀਆਂ ਦੀ ਪੁਲਿਸ ਟੀਮ ਵੱਲੋਂ ਆਰੋਪੀ ਬੱਸ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਬੱਸ ਅਤੇ ਚਾਲਕ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਦੇ ਚਾਲਕ ਦੇ ਨਸ਼ੇ 'ਚ ਹੋਣ ਦੇ ਦੋਸ਼ਾਂ ਨੂੰ ਲੈ ਕੇ ਪੁਲਿਸ ਕਰਮਚਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਫਿਲਹਾਲ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰੱਖਿਆ ਗਿਆ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਏਗੀ। ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸ਼ਿੰਦਰਪਾਲ ਸਿੰਘ ਹੈ ਜੀ। ਇਹ ਜੀ ਭਾਣਜਾ ਸਾਡਾ ਜਸਪਾਲ ਸਿੰਘ ਕਪੂਰਥਲੇ ਤੋਂ ਆ ਰਿਹਾ ਸੀਗਾ ਆਪ- ਆਪਣੇ ਘਰ ਨੂੰ ਵਾਪਸ। ਮੰਡੀ ਮੋੜ ਤੋਂ ਅਗਲੇ ਬੰਨੇ ਬੱਸ ਆ ਰਹੀ ਸੀ ਰੰਧਾਵਾ ਵਾਲਿਆਂ ਦੀ, ਇਹਨਾਂ ਦੇ ਵਿੱਚ ਬੱਸ ਉਹਦੇ ਵਿੱਚ ਮਾਰੀ ਹੈ ਤੇ ਉਹ ਮੁੰਡਾ ਜ਼ਖਮੀ ਹੈ, ਮੁੰਡਾ ਜ- ਮੌਕੇ ਤੇ ਮੌਤ ਹੋ ਗਈ ਹੈ ਜੀ।
ਆਮੋ ਸਾਹਮਣੇ ਟੱਕਰ ਸੀ?
ਆਮੋ ਸਾਹਮਣੇ ਸਿੱਧੀ ਟੱਕਰ ਮਾਰੀ ਜੀ ਬੱਸ ਨੇ।
ਅੱਛਾ ਜੀ।
ਹਾਂਜੀ।
ਨਹੀਂ, ਬੱਸ ਕੋਈ ਓਵਰ ਸਪੀਡ ਸੀ ਜਾਂ?
ਬਾ ਓਵਰ ਸਪੀਡ ਬਹੁਤ ਤੇਜ਼ ਸੀ ਜੀ ਬੱਸ।
ਅੱਛਾ ਜੀ।
ਹਾਂਜੀ, ਓਵਰ ਸਪੀਡ, ਹਾਂਜੀ।
ਤੇ ਅਹ, ਘਟਨਾ ਪੂਰੀ ਵਾਪਰੀ ਕਿੱਥੇ ਕੁ ਕਰਕੇ ਹੈ?
ਵਾਪਰੀ ਜੀ ਮੰਡੀ ਮੋੜ ਤੋਂ ਕੋਈ ਪੰਜ ਸੌ ਮੀਟਰ ਅਗਲੇ ਬੰਨੇ ਜੀ, ਗੋਇੰਦਵਾਲ ਵਾਲੇ ਪਾਸੇ ਨੂੰ, ਮ- ਮੰਡੀ ਮੋੜ ਤੋਂ ਗੋਇੰਦਵਾਲ ਵਾਲੇ ਸਾਈਡ ਤੇ।
ਤੁਸੀਂ ਮੌਕੇ ਤੇ ਗਏ ਸੀ ਫਿਰ?
ਹਾਂਜੀ ਹਾਂਜੀ।
ਕੀ ਹਾਲਾਤ ਸੀ ਮੌਕੇ ਤੇ?
ਹਾਲਾਤ ਜੀ ਬਹੁਤ ਮ- ਮਾੜੇ ਸੀ ਜੀ, ਬੜੇ ਨੇ ਬਹੁਤ ਡਰਾਈਵਰ ਦਾ ਸਾਰਾ ਬੱਸ ਵਾਲੇ ਨੇ ਬਹੁਤ ਜ਼ਿਆਦਾ ਰੋਂਗ ਚੱਲ ਕੇ ਮਾਰਿਆ ਜੀ ਉਹਨਾਂ ਮੁ- ਮੁੰਡੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਡਰਾਈਵਰ ਨਸ਼ੇ 'ਚ ਸੀ?
ਨਸ਼ੇ ਪੂਰਾ ਜੀ, ਨਸ਼ੇ ਗੋਲੀਆਂ ਖਾਧੀਆਂ ਉਹਦੀਆਂ ਜੀ।
ਹੁਣ ਡਰਾਈਵਰ ਕਿੱਥੇ ਹੈ?
ਡਰਾਈਵਰ ਇਸ ਵੇਲੇ ਜੀ ਤਲਵੰਡੀ ਚੌਧਰੀ ਥਾਣੇ ਵਿੱਚ ਬੈਠਾ ਜੀ, ਬੱਸ ਵੀ ਤਲਵੰਡੀ ਚੌਧਰੀ ਥਾਣੇ ਹੀ ਹੈ।
ਤੇ ਇਹਦੇ ਪਰਿਵਾਰ ਚ ਕੌਣ ਕੌਣ ਹੈ?
ਇਹਦੇ ਪਰਿਵਾਰ 'ਚ ਦੀ ਇਹਦੇ ਦੋ ਭਰਾ ਜੀ, ਇੱਕ ਵੱਡਾ ਇੱਕ ਛੋਟਾ, ਇੱਕ ਇਹਦੀ ਮਾਤਾ ਜੀ, ਤੇ ਇਸ ਲੜਕੇ ਦੀ ਇੱਕ ਲੜਕੀ ਆ ਜੀ, ਕੋਈ ਡੇਢ ਕੁ ਮਹੀਨੇ ਦੀ ਹੈ ਜੀ।
ਇੱਕ ਮੁੰਡਾ
ਦੋ ਦੋ ਕੁ ਹੋਏ ਆ ਜੀ ਸਾਲ ਵਿਆਹ ਹੋਏ ਨੂੰ ਜੀ, ਦੋ ਕੁ ਸਾਲ ਹੋਏ ਆਹ। ਹਾਂਜੀ ਹਾਂਜੀ, ਇੱਕ ਬੇਟੀ ਆ ਜੀ ਡੇਢ ਮਹੀਨੇ ਦੀ ਹੈ ਜੀ।
ਤੇ ਕਪੂਰਥਲੇ ਕਿੱਥੋਂ ਆ ਰਹੇ ਸੀ?
ਕਪੂਰਥਲੇ ਦੇ ਕੰਮ ਕਰਦਾ ਜੀ ਇਹ, ਕੰਮ ਕਰਦਾ, ਉਸ ਕੰਮ ਤੋਂ ਵਾਪਸ ਆ ਰਿਹਾ ਜੀ।
ਕੰਮ ਤੋਂ ਆ ਰਿਹਾ ਜੀ। ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਇਹ ਕਹਿੰਦੇ ਵੀ ਸਖਤ ਤੋਂ ਸਖਤ ਇਹ ਤੇ ਕਾਰਵਾਈ ਹੋਵੇ ਜੀ,
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ, ਬੱਸ ਵਾਲਿਆਂ ਦੇ ਪਰਚਾ ਹੋਣਾ ਚਾਹੀਦਾ ਜੀ।
ਕੀ ਘਟਨਾ ਹੋਈ ਹੈ?
ਅੱਜ ਜੀ ਇਹ ਕਰੀਬ ਗਿਆਰਾਂ ਕੁ ਵਜੇ ਸੁਬਾਹ ਜਸਪਾਲ ਸਿੰਘ ਨਾਂ ਦਾ ਵਿਅਕਤੀ ਜਿਹੜਾ ਇਹ ਰਾਤ ਦੀ ਡਿਊਟੀ ਕਰਦਾ ਇੱਕ ਫੈਕਟਰੀ ਦੇ ਵਿੱਚ ਮਹਿਮਦਵਾਲ, ਉੱਥੋਂ ਇਹ ਆਪਣੇ ਘਰ ਦਿੱਲੀ ਜਾਂਦਾ ਦਿੱਲੀ ਤਰ੍ਹਾਂ। ਅੱਜ ਇਹ ਜਾ ਰਿਹਾ ਸੀ ਜਾਂ ਤਾਂ ਕੋਈ ਨੀਂਦ ਆ ਗਈ ਉਹਨੂੰ, ਇਹ ਰੰਧਾਵਾ ਬੱਸ ਦੇ ਨਾਲ ਟੱਕਰ ਹੋ ਗਈ ਇਹਨਾਂ ਦੀ ਤੇ ਮੌਕੇ ਤੇ ਬਹੁਤ ਹੋ ਗਈ, ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਪਰਿਵਾਰ ਦਾ ਦੋਸ਼ ਹੈ ਕਿ ਜਿਹੜਾ ਡਰਾਈਵਰ ਸੀ ਉਹ ਨਸ਼ੇ ਦੀ ਹਾਲਤ 'ਚ ਸੀ।
ਨਹੀਂ, ਬਿਲਕੁਲ ਸਿੱਧੀ ਹਾਲਤ। ਡਰਾਈਵਰ ਜਿਹੜਾ ਉਹ ਆਮ ਸਾਰੀਆਂ ਕੋ ਬੱਸ ਚਲਾ ਰਿਹਾ ਸੀ ਤੇ ਆਮ ਹੀ ਉਹ ਰੂਟੀਨ ਦੇ ਆਪਦੀ ਸਵਾਰੀ ਢੋਂਦਾ, ਕੋਈ ਨਸ਼ਾ ਨਹੀਂ।
ਨਹੀਂ, ਇਹਦੀ ਜਾਂਚ ਕਰਾਈ ਜਾ ਰਹੀ ਹੈ?
ਹਾਂਜੀ।
ਜਾਂਚ ਕਰਾਈ ਜਾ ਰਹੀ ਹੈ?
ਹਾਂ, ਜਾਂਚ ਕਰਾ ਲਾਂਗੇ, ਬੜੀ ਗੱਲ ਜੋ ਡੋਪਰੇਟ ਕਰਾਉਣ ਦੀ ਲੋੜ ਹੋਊ। ਹਾਂਜੀ। ਪਹਿਲਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ।
ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਕਾਰਵਾਈ ਐਫ I number ਕਰਤੀ, ਐਫ I ਦਰਜ ਕਰਤੀ, ਐਫ I number ਤੇਤੀ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇਤੀ ਐਫ I ਦਰਜ ਕਰਤੀ ਹੈ, ਪੋਸਟਮਾਰਟਮ ਕਰਾਉਣ ਦੇ ਡਾਕਟਰ ਸਾਹਿਬ ਅਰਜੀ ਮਾਰ ਕਰਤੀ ਹੈ। ਇਹ ਜਿਹੜਾ ਪੋਸਟਮਾਰਟਮ ਕਰਾ ਕੇ ਲਾਸ਼ ਨੂੰ ਵਾਰਸਾਂ ਵੱਲ ਕੀਤਾ ਜੀ।
ਜਿਹੜਾ ਬੱਸ ਚਾਲਕ ਹੈ ਪੁਲਿਸ ਹਿਰਾਸਤ 'ਚ ਹੈ?
ਹਾਂਜੀ।
ਬੱਸ ਚਾਲਕ ਜਿਹੜਾ ਪੁਲਿਸ ਹਿਰਾਸਤ 'ਚ ਹੈ?
ਹਾਂ, ਰਸਤੇ ਬੱਸ ਵੀ ਪੁਲਿਸ ਦੀ ਰਸਤੇ।